ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਗਦੀਪ ਦੇ ਬਰਥਡੇ ਲਈ ਇੰਨੀਆਂ ਸਾਰੀਆਂ ਵਿਸ਼ਿਜ਼ ਦੇਣ ਦੇ ਲਈ। ਇੱਦਾਂ ਮੈਨੂੰ ਇੱਦਾਂ ਫੀਲ ਹੁੰਦਾ ਕਿ ਤੁਸੀਂ ਵੀ ਮੇਰੀ ਫੈਮਿਲੀ ਹੋ, ਇਸੇ ਲਈ ਤਾਂ ਮੈਂ ਵੀ ਆਪਣੀ ਹਰ ਇੱਕ ਚੀਜ਼ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਅਤੇ ਅੱਜ ਜਿਹੜਾ ਆਪਾਂ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਆਪਣੀ ਰਸਮਲਾਈ ਦੀ ਰੈਸਪੀ ਅਤੇ ਤੰਦੂਰੀ ਚਿਕਨ ਦੀ ਰੈਸਪੀ। ਤੁਹਾਡੇ ਬਹੁਤ ਸਾਰੇ ਕਮੈਂਟ ਆਏ ਸੀ ਕਿ ਮੈਂ ਕਿੱਦਾਂ ਬਣਾਈ ਸੀਗੀ ਚ ਤੰਦੂਰੀ ਚਿਕਨ। ਸੋ ਸਭ ਤੋਂ ਪਹਿਲਾਂ ਮੈਂ ਬਣਾਇਆ ਸੀਗਾ ਰਸਮਲਾਈ ਐਂਡ then ਮੈਂ ਤੰਦੂਰੀ ਚਿਕਨ ਬਣਾਇਆ ਸੀ। ਅਤੇ ਅੱਜ ਨਾਲ ਦੀ ਨਾਲ ਆਪਾਂ ਗੱਲਾਂ ਕਰਾਂਗੇ ਮੇਰੇ ਫਾਦਰ ਬਾਰੇ, ਕਿਉਂਕਿ ਤੁਸੀਂ ਸਾਰੇ ਮੇਰੇ ਫਾਦਰ ਬਾਰੇ ਬਹੁਤ ਘੱਟ ਜਾਣਦੇ ਹੋ ਅਤੇ ਮੈਨੂੰ ਲੱਗਦਾ ਕਿ ਉਹਨਾਂ ਬਾਰੇ ਮੈਨੂੰ ਜ਼ਰੂਰ ਤਾਂ ਤੁਹਾਡੇ ਸਾਰਿਆਂ ਨਾਲ ਗੱਲਾਂ ਜਿਹੜੀਆਂ ਸ਼ੇਅਰ ਕਰਨੀਆਂ ਚਾਹੀਦੀਆਂ ਨੇ। ਸੋ ਸਭ ਤੋਂ ਪਹਿਲਾਂ ਮੈਂ ਦੋ ਕੁ ਕਿਲੋ ਦੁੱਧ ਜਿਹੜਾ ਸੀ ਉਹ ਗਰਮ ਧਰ ਲਿਆ ਸੀ ਅਤੇ ਉਹਦੇ ਵਿੱਚ ਸਿਰਕਾ ਪਾ ਕੇ, ਸਿਰਕੇ 'ਚ ਮੈਂ ਥੋੜ੍ਹਾ ਜਿਹਾ ਪਾਣੀ ਪਾ ਲਿਆ ਸੀ। ਦੁੱਧ ਨੂੰ ਉਬਾਲ ਆਉਣ ਤੋਂ ਬਾਅਦ ਮੈਂ ਉਹਨੂੰ ਜਿਹੜਾ ਸੀ ਹਿਲਾਉਣਾ ਸ਼ੁਰੂ ਕਰ ਦਿੱਤਾ। ਉਦੋਂ ਤੱਕ ਮੈਂ ਹਿਲਾਇਆ ਜਦੋਂ ਤੱਕ ਮੇਰਾ ਦੁੱਧ ਤੇ ਜਿਹੜਾ ਫਟ ਨਹੀਂ ਗਿਆ ਅਤੇ ਪਾਣੀ ਉਹਦੇ 'ਚੋਂ ਅਲੱਗ ਨਹੀਂ ਹੋ ਗਿਆ। ਇੱਕ ਪਾਸੇ ਮੈਂ ਪੈਨ ਦੇ ਵਿੱਚ ਜਿਹੜਾ ਸੀ ਉਹ ਚੀਨੀ ਧਰ ਲਈ ਸੀਗੀ, ਕਿਉਂਕਿ ਚਾਸ਼ਨੀ ਬਣਾਉਣੀ ਜ਼ਰੂਰੀ ਸੀ। ਇਹਦੇ ਲਈ ਚਾਸ਼ਨੀ 'ਚ ਆਪਾਂ ਨੂੰ ਤਾਰ ਦੀ ਜ਼ਰੂਰਤ ਨਹੀਂ ਹੁੰਦੀ। ਅਤੇ ਤੀਸਰੀ ਮੈਂ ਆਪਣੇ ਲਈ ਬਣਾਈ ਸੀ ਚਾਹ, ਕਿਉਂਕਿ ਕੰਮ ਕਰਦਿਆਂ ਕਰਦਿਆਂ ਤੁਹਾਨੂੰ ਪਤਾ ਆਪਣੇ ਨਸ਼ੇ ਜਾਂਦੇ ਨੇ ਟੁੱਟ, ਅਤੇ ਨਸ਼ੇ ਛੁਡਾਉਣ ਵਾਸਤੇ ਆਪਾਂ ਨੂੰ ਪੀਣੀ ਪੈਂਦੀ ਹੈ ਚਾਹ। ਆਈ ਨੋ ਤੁਸੀਂ ਕਹੋਗੇ ਕਿ ਭੈਣ ਨਸ਼ਾ ਕਰਦੀ, ਨਹੀਂ, ਚਾਹ ਵੀ ਤਾਂ ਇੱਕ ਨਸ਼ਾ ਹੀ ਹੈ ਨਾ, ਸਾਨੂੰ ਕਿੰਨਾ ਜ਼ਿਆਦਾ ਲੱਗਿਆ ਹੋਇਆ। ਸੋ ਇਸੇ ਤਰ੍ਹਾਂ ਇਹ ਦੁੱਧ ਜਦੋਂ ਤੱਕ ਫਟਦਾ ਹੈ ਅਤੇ ਮੇਰੇ ਕੋਲ ਮੈਂ ਫਟਾਉਣ ਤੋਂ ਬਾਅਦ ਇਹਨੂੰ ਛਾਣ ਲਿਆ ਸੀ। ਮੇਰੇ ਕੋਲ ਕੋਈ ਵੀ ਵਾਈਟ ਕੱਪੜਾ ਨਹੀਂ ਹੈਗਾ ਸੀ। ਫਿਰ ਮੇਰੇ ਕੋਲ ਮੇਰੀ ਪਿਓਰ ਦਾ ਦੁਪੱਟਾ ਪਿਆ ਸੀ। ਮੈਂ ਕਿਹਾ ਚਲੋ ਇਹਨੂੰ ਹੀ ਯੂਜ਼ ਕਰਦੇ ਹਾਂ, ਆਪਣਾ ਰਸਮਲਾਈ ਤਾਂ ਹੁਣ ਬਣਾਉਣੀ ਆ, ਕਿਉਂਕਿ ਹੁਣ ਕਿਤੇ ਹੋਰ ਜਾ ਕੇ ਮੈਂ ਕੋਈ ਕੱਪੜਾ ਤਾਂ ਖਰੀਦਣ ਲੱਗੀ ਨਹੀਂ ਸੀ। ਸੋ ਅੱਜ ਮੈਂ ਤੁਹਾਨੂੰ ਜਿੱਦਾਂ ਕਿਹਾ ਕਿ ਮੈਂ ਅੱਜ ਆਪਣੀ ਫਾਦਰ ਦੀ ਜਿਹੜੀ ਗੱਲ ਆ ਤੁਹਾਡੇ ਨਾਲ ਸ਼ੇਅਰ ਕਰਨੀ ਆ। ਸੋ ਇੱਥੇ ਜਿੱਦਾਂ ਹੀ ਉਹ ਦੁੱਧ 'ਤੇ ਫਟ ਗਿਆ ਸੀ ਪੂਰੀ ਤਰ੍ਹਾਂ ਅਤੇ ਮੈਂ ਉਹਨੂੰ ਕੱਪੜੇ ਦੇ ਨਾਲ ਛਾਣ ਲਿਆ ਸੀ। ਨਾਲ ਦੀ ਨਾਲ ਮੈਂ ਠੰਡਾ ਪਾਣੀ ਜ਼ਰੂਰ ਚਲਾਈ ਗਈ ਤਾਂ ਜੋ ਉਹਦੇ ਵਿੱਚ ਕੋਈ ਖਟਾਸ ਨਾ ਰਵੇ। ਚੰਗੀ ਤਰ੍ਹਾਂ ਇਹਨੂੰ ਧੋਣ ਧੋਣ ਤੋਂ ਬਾਅਦ, ਠੰਡਾ ਕਰਨ ਤੋਂ ਬਾਅਦ ਮੈਂ ਪਰਾਤ ਵਿੱਚ ਕੱਢ ਲਿਆ ਸੀ ਅਤੇ ਇਹਨੂੰ ਇੰਨਾ ਚੰਗੀ ਤਰ੍ਹਾਂ ਮਲਿਆ, ਇਹਦੇ 'ਤੇ ਇੰਨੀ ਜ਼ਿਆਦਾ ਮਤਲਬ ਕਿ ਮੈਂ ਇਹਨੂੰ ਘੁੱਟ ਗੁੰਨਿਆ ਕਿ ਇਹਨੂੰ ਮਲਾਈ ਵਰਗਾ ਬਣ ਜਾਏ। ਅਤੇ ਜਿੱਦਾਂ ਹੀ ਇਹ ਮਲਾਈ ਵਰਗਾ ਬਣਿਆ, ਮੈਂ ਇਹਦੇ ਛੋਟੇ ਛੋਟੇ ਪੇੜੇ ਬਣਾਏ ਅਤੇ ਇਹਨੂੰ ਜਿਹੜਾ ਚਾਸ਼ਨੀ ਵਾਲੇ ਪਾਣੀ ਦੇ ਵਿੱਚ ਪਾ ਦਿੱਤਾ ਸੀ। ਬਾਕੀ ਰੈਸਪੀ ਤੁਸੀਂ ਨਾਲ ਦੀ ਨਾਲ ਦੇਖਦੇ ਜਾਣਾ। ਅਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਆਪਣੇ ਫਾਦਰ ਬਾਰੇ। ਜਿਹੜੇ ਮੇਰੇ ਡੈਡੀ ਜੀ ਸੀ, ਉਹ ਸਾਡੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਮੈਂ ਜਦੋਂ ਨੌ ਸਾਲ ਦੀ ਸੀ ਤਦ ਐਕਸਪਾਇਰ ਹੋ ਗਿਆ। ਬਟ ਉਹਨਾਂ ਦੀਆਂ ਬਹੁਤ ਸਾਰੀਆਂ ਐਸੀਆਂ ਗੱਲਾਂ ਜੋ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨਾ ਚਾਹੁੰਦੀ। ਜਦੋਂ ਅਸੀਂ ਬਚਪਨ 'ਚ ਸੀ ਨਾ, ਸਾਡੇ ਫਾਦਰ ਸਾਹਿਬ ਜਦੋਂ ਅਸੀਂ ਸਕੂਲੋਂ ਆ ਜਾਂਦੀਆਂ ਸੀ, ਮੈਂ ਅਤੇ ਸੰਦੀਪ ਉਹਨਾਂ ਦੇ ਨਾਲ ਡੇਲੀ ਮੱਝਾਂ ਚਾਰਨ ਜਾਂਦੇ ਹੁੰਦੇ ਸੀ। ਸਕੂਲ ਤੋਂ ਅਸੀਂ ਦੋ ਢਾਈ ਵਜੇ ਆ ਜਾਂਦੇ ਹੁੰਦੇ ਸੀ, ਆ ਕੇ ਚਾਹ ਪਾਣੀ ਪੀ ਕੇ ਅਸੀਂ ਉਹਨਾਂ ਦੇ ਨਾਲ ਚਲੇ ਜਾਂਦੇ ਹੁੰਦੇ ਸੀ। ਅਤੇ ਉਸ ਸਮਿਆਂ 'ਤੇ ਨਾ ਟਿੱਬੇ ਟੁੱਬੇ ਬੜੇ ਹੁੰਦੇ ਸੀ ਅਤੇ ਟਿੱਬਿਆਂ ਦੇ ਵਿੱਚ ਨਾ ਸੱਪ ਸਲੂਕੀ ਵੀ ਬੜੀ ਹੁੰਦੀ ਸੀ ਅਤੇ ਟਿੱਬਿਆਂ ਦੇ ਉੱਤੇ ਨਾ ਭਖੜਾ ਜਿਵੇਂ ਕਹਿ ਲਓ ਕਿ ਤੁੰਮੇ, ਇਹ ਸਾਰਾ ਕੁਛ। ਤੁੰਮੇ ਹੁਣ ਕਿਸੇ ਕਿਸੇ ਨੂੰ ਪਤਾ ਹੋਊਗਾ ਕਿ ਤੁੰਮੇ ਕੀ ਹੁੰਦੇ। ਤੁੰਮੇ ਇੱਕ ਐਵੇਂ ਦਾ ਪ੍ਰੋਡਕਟ ਹੈ ਜਿਹਦੇ ਮਤਲਬ ਕਿ ਫ ਮਤਲਬ ਪਹਾ ਜਿਹੜਾ ਕਿ ਸਿਰਫ ਰੇਤਾ 'ਤੇ ਪੈਦਾ ਹੁੰਦਾ ਅਤੇ ਉਹਦੇ ਨਾਲ ਇੱਕ ਚੂਰਨ ਬਣਦਾ, ਜੋ ਪਸ਼ੂਆਂ ਨੂੰ ਅਤੇ ਆਪਣੇ ਆਦਮੀਆਂ ਨੂੰ ਵੀ ਖਾਣ ਨਾਲ ਪੇਟ ਦਾ ਜਿਹੜਾ ਦਰਦ ਆ ਉਹ ਚੰਗੀ ਚਲਾ ਜਾਂਦਾ ਅਤੇ ਉਹ ਬਹੁਤ ਜ਼ਿਆਦਾ ਵਧੀਆ ਚੀਜ਼ ਮੰਨੀ ਜਾਂਦੀ ਸੀਗੀ। ਸੋ ਇੱਕ ਉੱਥੇ ਚਿੱਬੜ ਵੀ ਬੜੇ ਪਾਏ ਜਾਂਦੇ ਹੁੰਦੇ ਸੀ। ਮੈਂ ਅਤੇ ਸੰਦੀਪ ਜਿੰਨਾ ਚਿਰ ਮੱਝਾਂ ਚਾਰਨੀਆਂ, ਮੈਂ ਅਤੇ ਸੰਦੀਪ ਨੇ ਜਾਂ ਤਾਂ ਤੁੰਮੇ ਇਕੱਠੇ ਕਰੀ ਜਾਣੇ ਅਤੇ ਨਾਲ ਅਸੀਂ ਚਿੱਬੜ ਚੁੱਬੜ, ਕਿਉਂਕਿ ਚਿੱਬੜਾਂ ਦੀ ਚਟਨੀ ਬਹੁਤ ਵਧੀਆ ਬਣਦੀ ਹੁੰਦੀ ਸੀ ਘਰੇ ਲਿਆ ਕੇ। ਸੋ ਇਹ ਸਾਡਾ ਡੇਲੀ ਦਾ ਰੂਟੀਨ ਹੁੰਦਾ ਸੀ। ਸਕੂਲ ਤੋਂ ਆਉਣ ਤੋਂ ਬਾਅਦ ਡੈਡੀ ਦੇ ਨਾਲ ਅਸੀਂ ਮੱਝਾਂ ਚਾਰਨ ਜਾਣੀਆਂ। ਉੱਥੇ ਮੱਝਾਂ ਚਾਰਦਿਆਂ ਨੂੰ ਸਾਨੂੰ ਨਹੀਂ ਪਤਾ ਹੁੰਦਾ ਸੀ, ਧੁੱਪੇ ਹੀ ਅਸੀਂ ਲੱਗੇ ਰਹਿਣਾ, ਕਿੱਥੇ ਜਾ ਕੇ ਕਿ ਮਤਲਬ ਕਿ ਟਾਈਮ ਬੀਤ ਜਾਣਾ। ਫਿਰ ਅਸੀਂ ਛੇ ਵਜੇ ਡੈਡੀ ਦੇ ਨਾਲ ਅਸੀਂ ਘਰੇ ਆਉਂਦੀਆਂ ਹੁੰਦੀਆਂ ਸੀ। ਜਦੋਂ ਅਸੀਂ ਛੇ ਵਜੇ ਘਰੇ ਆਉਣਾ, ਅਸੀਂ ਆਪਣਾ ਨਹਾ ਧੋ ਕੇ ਪੜ੍ਹਨ ਬੈਠ ਜਾਣਾ ਅਤੇ ਡੈਡੀ ਜੀ ਨੇ ਉਹਨਾਂ ਨੇ ਨਾ ਪਸ਼ੂਆਂ ਨੂੰ ਪਾਣੀ ਪਿਆਉਣਾ, ਪੱਠੇ ਪਾਉਣੇ ਅਤੇ ਧਾਰਾਂ ਚੋਣੀਆਂ। ਇੱਕ ਹੋਰ ਗੱਲ, ਮੈਨੂੰ ਕਦੇ ਕਦੇ ਲੱਗਦਾ ਕਿ ਇਹ ਕੁਦਰਤ ਦਾ ਕੋਈ ਇਸ਼ਾਰਾ ਸੀ। ਉਹ ਆਪਣੇ ਡੈਥ ਤੋਂ ਪਹਿਲਾਂ ਹੀ ਨਾ, ਦੋ ਸਾਲ ਪਹਿਲਾਂ ਉਹਨਾਂ ਨੇ ਮੈਨੂੰ ਡੋਕੇ ਕੱਢਣੇ ਸਿਖਾਉਣੇ। ਬਹਾਨੇ ਦੇ ਨਾਲ ਮੈਨੂੰ ਬਿਠਾ ਲੈਂਦੇ ਹੁੰਦੇ ਸੀ ਕਿ ਚੱਲ ਤੂੰ ਅੱਜ ਡੋਕੇ ਕੱਢ ਅਤੇ ਮੈਂ ਦੇਖਣਾ ਤੂੰ ਕਿੰਨੇ ਕੱਢਦੀ। ਅਤੇ ਮੈਂ ਗਲਾਸ ਜਾਂ ਜੱਗ ਦੇ ਵਿੱਚ ਹੀ ਉਦੋਂ ਕੱਢਦੀ ਹੁੰਦੀ ਹੁੰਦੀ ਸੀ, ਕਿਉਂਕਿ ਮੈਨੂੰ ਨਹੀਂ ਸੀ ਪਤਾ ਕਿ ਉਹ ਮੈਨੂੰ ਉਸ ਦਿਨ ਲਈ ਤਿਆਰ ਕਰਦੇ ਪਏ ਜਿਸ ਦਿਨ ਉਹ ਇਸ ਦੁਨੀਆ 'ਤੇ ਨਾ ਰਹਿਣਗੇ ਅਤੇ ਸਾਡੇ ਘਰ ਦੀਆਂ ਧਾਰਾਂ ਕੋਈ ਚੋਣ ਵਾਲਾ ਨਹੀਂ ਹੋਊਗਾ ਅਤੇ ਉਸ ਦਿਨ ਮੈਨੂੰ ਉਹ ਧਾਰਾਂ ਚੋਣੀਆਂ ਪੈਣਗੀਆਂ। ਪਰ ਚਲੋ ਖੈਰ, ਇਹ ਸਭ ਤਾਂ ਜ਼ਿੰਦਗੀ ਦਾ ਦਸਤੂਰ ਹੈ। ਸੋ ਇੱਥੇ ਜਿੱਦਾਂ ਹੀ ਮੇਰੀਆਂ ਉਹ ਚਾਸ਼ਨੀ ਦੇ ਵਿੱਚ ਮੈਂ ਆਪਣਾ ਜਿਹੜੀਆਂ ਸੀਗੀਆਂ ਰਸਮਲਾਈ ਦੀਆਂ ਟਿੱਕੀਆਂ ਸੀ ਉਹ ਬਣਾ ਲਈਆਂ ਸੀ ਅਤੇ ਇੱਧਰ ਮੈਂ ਦੁੱਧ ਧਰ ਲਿਆ ਸੀ। ਇਹ ਦੁੱਧ ਨੂੰ ਮੈਂ ਬਹੁਤ ਜ਼ਿਆਦਾ ਗਾੜ੍ਹਾ ਕੀਤਾ ਸੀ। ਇਹਦੇ ਵਿੱਚ ਮੈਂ ਗੁਲਾਬ ਜਲ ਪਾਇਆ ਸੀ, ਇਹਦੇ ਵਿੱਚ ਮੈਂ ਇਲਾਇਚੀ ਪਾਊਡਰ ਪਾਇਆ ਸੀ, ਕੇਸਰ ਪਾਇਆ ਸੀ ਅਤੇ ਥੋੜ੍ਹਾ ਜਿਹਾ ਮਿੱਠਾ ਪਾਇਆ ਸੀ। ਇਹਨੂੰ ਮੈਂ ਗਾੜ੍ਹਾ ਉਦੋਂ ਤੱਕ ਕੀਤਾ ਜਦੋਂ ਤੱਕ ਇਹ ਹਾਫ ਨਹੀਂ ਰਹਿ ਗਿਆ, ਕਿਉਂਕਿ ਇਹਦੀ ਥਿਕਨੈਸ ਬਹੁਤ ਜ਼ਰੂਰੀ ਹੁੰਦੀ ਰਸਮਲਾਈ ਦੇ ਲਈ। ਸੋ ਇਹਨੂੰ ਥਿਕ ਹੋਣ ਤੱਕ ਮੈਂ ਇਹਨੂੰ ਚੰਗੀ ਤਰ੍ਹਾਂ ਪਕਾਇਆ ਅਤੇ ਉਸ ਤੋਂ ਬਾਅਦ ਡਰਾਈ ਫਰੂਟ ਦੇ ਨਾਲ ਅਤੇ ਦੁੱਧ ਦੇ ਨਾਲ ਮੈਂ ਜਿਹੜੇ ਸੀ ਰਸਮਲਾਈ ਨੂੰ ਉਹਨੂੰ ਗਾਰਨਿਸ਼ ਕਰਤਾ। ਪ੍ਰੈਜੈਂਟੇਸ਼ਨ ਪ੍ਰੈਜੈਂਟੇਸ਼ਨ ਵੀ ਇਹ ਜਿਹੜੀ ਫੂਡ ਦੀ ਹੈ ਨਾ, ਇਹ ਮੈਂ ਇੱਥੇ ਆ ਕੇ ਸਿੱਖੀ ਸੀਗੀ। ਜਿਵੇਂ ਕਿ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਜਦੋਂ ਮੈਂ ਸ਼ੁਰੂ ਸ਼ੁਰੂ 'ਚ ਆਈ ਸੀ ਅਤੇ ਲੋਕਾਂ ਦੇ ਘਰਾਂ ਵਿੱਚ ਮੈਂ ਪਾਰਟੀਆਂ 'ਤੇ ਜਾ ਕੇ ਕੁਕਿੰਗ ਕਰਦੀ ਹੁੰਦੀ ਸੀਗੀ। ਸੋ ਤੁਹਾਨੂੰ ਪਤਾ ਇੱਥੇ ਆ ਕੇ ਇੰਨਾ ਕੁ ਕੁਛ ਸਿੱਖਣ ਨੂੰ ਮਿਲਿਆ। ਕਦੇ ਕਦੇ ਸੋਚਦੀ ਲੋਕ ਇੱਥੇ ਐਂ ਟਰੀਟ ਕਰਦੇ ਹੁੰਦੇ ਸੀ, ਉਹਨਾਂ ਨੇ ਕਹਿਣਾ ਤੇਰੀ ਮਾਂ ਨੇ ਤੈਨੂੰ ਐਂ ਨਹੀਂ ਸਿਖਾਇਆ। ਇੰਨੇ ਕੁ ਬੁਰੇ ਤਰੀਕੇ ਨਾਲ ਤੁਹਾਨੂੰ ਸਿਖਾਇਆ ਨਾ, ਤੁਹਾਡੀ ਮਜਬੂਰੀ ਬਣ ਗਈ ਆਪਣਾ ਪੈਸਾ ਕਮਾਉਣ ਦੇ ਲਈ ਇਹ ਸਾਰੇ ਕੰਮ ਕਰਨੇ, ਹੈ ਨਾ। ਅਤੇ ਮੈਂ ਇਸੇ ਤਰ੍ਹਾਂ ਹੀ ਅਲੱਗ ਅਲੱਗ ਪਾਰਟੀਆਂ 'ਤੇ ਜਦੋਂ ਜਾਂਦੀ ਸੀ ਤਾਂ ਮਲਟੀ ਕਲਚਰ ਕੁਕਿੰਗ ਸਿੱਖੀ। ਇਸੇ ਲਈ ਮੈਂ ਸਾਊਥ ਇੰਡੀਅਨ, ਇੰਡੀਅਨ, ਪਾਕਿਸਤਾਨੀ ਹਰ ਤਰ੍ਹਾਂ ਦਾ ਫੂਡ ਬਣਾ ਲੈਂਦੀ। ਅਤੇ ਇਹ ਮੈਂ ਜਿਹੜੇ ਤੁਸੀਂ ਮੈਨੂੰ ਪੁੱਛਿਆ ਸੀ ਤੰਦੂਰੀ ਕੀ ਚਿਕਨ ਕਿਵੇਂ ਬਣਾਇਆ ਸੀ, ਤੰਦੂਰੀ ਚਿਕਨ ਬਣਾਉਣ ਦੇ ਲਈ ਮੈਂ ਡਰਮ ਸਟਿਕ ਲੈ ਕੇ ਆਈ ਹੋਈ ਸੀ। ਇਹਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰਕੇ, ਕੱਟ ਲਾ ਕੇ ਅਤੇ ਫਿਰ ਇਹਦੀ ਮੈਰੀਨੇਸ਼ਨ ਕੀਤੀ ਸੀ। ਮੈਰੀਨੇਸ਼ਨ ਦੇ ਵਿੱਚ ਮੈਂ ਕਾਫੀ ਸਾਰੀਆਂ ਜਿਹੜੀਆਂ ਚੀਜ਼ਾਂ ਸੀ ਉਹ ਯੂਜ਼ ਕੀਤੀਆਂ ਸੀ, ਉਹ ਮੈਂ ਤੁਹਾਨੂੰ ਨਾਲ ਦੀ ਨਾਲ ਦੱਸੂੰਗੀ। ਅਤੇ ਨਾਲ ਹੀ ਆਪਾਂ ਲਾਈ ਹੋਈ ਸੀ ਮਾਤਾ ਨੂੰ ਵੀਡੀਓ ਕਾਲ।
ਅਤੇ ਜਿਵੇਂ ਕਿ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਮੈਂ ਇੱਥੇ ਜਦੋਂ ਕੁ ਕੁਕਿੰਗ ਕਰਨੀ ਅਤੇ ਜੇ ਕਿਤੇ ਗਲਤੀ ਹੋ ਜਾਣੀ ਨਾ, ਬੜੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਹੁੰਦੀਆਂ ਸੀ ਅਤੇ ਉਹ ਸਿੱਧਾ ਤੁਹਾਡੇ ਫ ਫੈਮਿਲੀ ਨੂੰ ਪੁਆਇੰਟ ਆਊਟ ਕਰਦੇ ਸੀ ਅਤੇ ਇੱਦਾਂ ਕਹਿੰਦੇ ਹੁੰਦੇ ਸੀ, ਅੱਛਾ ਤੁਹਾਡੇ ਘਰ ਇਹ ਚੀਜ਼ਾਂ ਬਣਦੀਆਂ ਨਹੀਂ ਸੀ, ਤੁਹਾਨੂੰ ਪਤਾ ਨਹੀਂ ਸੀ। ਵੀ ਤੁਸੀਂ ਕਿਸੇ ਤੋਂ ਕਿੱਦਾਂ ਉਮੀਦ ਕਰ ਸਕਦੇ ਆ ਕਿ ਅਗਲਾ ਸਿੱਖਿਆ ਸਿਖਾਇਆ ਆ ਜਾਊਗਾ? ਹਰ ਕੋਈ ਬੰਦਾ, ਤੁਸੀਂ ਵੀ ਇੱਥੇ ਆ ਕੇ ਇੱਥੋਂ ਦੇ ਕਲਚਰ ਨੂੰ ਅਡੋਪਟ ਕੀਤਾ, ਇੱਥੇ ਸਮਾਂ ਬਿਤਾਇਆ, ਫਿਰ ਆ ਕੇ ਤੁਸੀਂ ਸਾਰਾ ਕੁਛ ਸਿੱਖਿਆ ਅਤੇ ਉਸੇ ਤਰ੍ਹਾਂ ਅਸੀਂ ਵੀ ਹੈ ਨਾ, ਜਿਵੇਂ ਜਿਵੇਂ ਅਸੀਂ ਸਮਾਂ ਆਊਗਾ ਉਵੇਂ ਉਵੇਂ ਸਿੱਖਾਂਗੇ। ਸੋ ਇਹਨੂੰ ਮੈਰੀਨੇਟ ਕਰਨ ਦੇ ਲਈ ਇਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਪਾਇਆ ਸੀ ਲੈਮਨ, ਲੈਮਨ ਤੋਂ ਬਾਅਦ ਪਾਇਆ ਮੈਂ ਨਮਕ, ਨਮਕ ਤੋਂ ਬਾਅਦ ਜਿਹੜਾ ਆਪਾਂ ਨੇ ਜੀਰਾ ਪਾਇਆ ਸੀ, ਥੋੜ੍ਹੀ ਅਜਵਾਇਣ ਪਾਈ ਸੀ ਅਤੇ ਇਹਦੇ ਵਿੱਚ ਮੈਂ ਦਹੀਂ ਵੀ ਪਾਇਆ ਸੀ ਅਤੇ ਜਿੰਜਰ ਗਾਰਲਿਕ ਪੇਸਟ ਪਾਈ ਸੀ ਅਤੇ ਪਨੀਰ ਜਿਹੜਾ ਚਿਕਨ ਟਿੱਕੇ ਦਾ ਮਸਾਲਾ ਪਾਇਆ ਸੀ ਔਰ ਜਿਹੜਾ ਮੇਰਾ ਘਰ ਦਾ ਮਸਾਲਾ ਬਣਿਆ ਹੁੰਦਾ ਉਹ ਪਾਇਆ ਸੀ। ਨਮਕ, ਹਲਦੀ, ਮਿਰਚਾਂ ਤੁਹਾਨੂੰ ਪਤਾ ਹੀ ਉਹ ਆਪਾਂ ਪਾਉਂਦੇ ਹੀ ਪਾਉਂਦੇ ਹਾਂ। ਦਹੀਂ ਇਸ ਲਈ ਕਿਉਂਕਿ ਇਹਦੇ 'ਚ ਥੋੜ੍ਹਾ ਜਿਹਾ ਮਤਲਬ ਕਿ ਜਲਦੀ ਕੁੱਕ ਹੋ ਜਾਂਦਾ। ਸੋ ਇਹ ਹੋਈ ਸੀ ਇਹਦੀ ਮੈਰੀਨੇਸ਼ਨ। ਇਹਦੀ ਮੈਰੀਨੇਸ਼ਨ ਹੋਣ ਤੋਂ ਬਾਅਦ ਮੈਨੂੰ ਦੋ ਘੰਟੇ ਦੇ ਲਈ ਫਰਿੱਜ ਦੇ ਵਿੱਚ ਰੱਖ ਦਿੱਤਾ ਸੀ ਅਤੇ ਉਸ ਤੋਂ ਬਾਅਦ ਮੈਂ ਇਹਨੂੰ ਜਿਹੜਾ ਕੀਤਾ ਸੀ, ਪਕਾਇਆ ਸੀ, ਉਹ ਮੈਂ ਤੰਦੂਰ ਦੇ ਉੱਤੇ ਪਕਾਇਆ, ਸੋਰੀ, ਆਪਣਾ ਜਿਹੜਾ ਬਾਰਬੀਕਿਊ ਉਹਦੇ ਉੱਤੇ ਪਕਾਇਆ ਸੀ ਕੋਲੇ ਦੇ ਨਾਲ। ਸੋ ਕੋਲੇ ਦੇ ਨਾਲ ਨਾ ਇਹਦੇ ਵਿੱਚ ਜਿਹੜੀ ਸਮੋਕੀ ਫਲੇਵਰ ਆ ਨਾ, ਉਹ ਬਹੁਤ ਵਧੀਆ ਆਉਂਦੀ ਆ ਅਤੇ ਇਹਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ। ਇਸ ਤਰ੍ਹਾਂ ਮੈਂ ਜਾ ਕੇ ਜਿਹੜਾ ਸੀਗਾ ਇਹਦਾ ਜਿਹੜਾ ਆਪਣਾ ਤੰਦੂਰੀ ਚਿਕਨ ਉਹ ਬਣਾਇਆ ਸੀ ਅਤੇ ਜਿਹੜੀ ਇਹਦੀ ਪ੍ਰੈਜੈਂਟੇਸ਼ਨ ਉਹ ਕੀਤੀ ਸੀ। ਮੈਂ ਉਹੀ ਗੱਲ ਤੁਹਾਨੂੰ ਦੱਸ ਰਹੀ ਸੀ ਕਿ ਜਦੋਂ ਮੈਂ ਇੱਦਾਂ ਪਾਰਟੀਆਂ 'ਚ ਜਾਣਾ, ਇੱਥੇ ਹੀ ਆ ਕੇ ਮੈਂ ਇਡਲੀਆਂ ਬਣਾਉਣੀਆਂ ਸਿੱਖੀਆਂ। ਇੱਥੇ ਹਰ ਤਰ੍ਹਾਂ ਦੀ ਚੀਜ਼ ਜਿਹੜੀ ਮੈਂ ਇੱਥੇ ਆ ਕੇ ਹੀ ਸਿੱਖੀ ਸੀ। ਪਤਾ ਉਦੋਂ ਬਹੁਤ ਬੁਰਾ ਲੱਗਦਾ ਹੁੰਦਾ ਸੀ ਜਦੋਂ ਮੈਨੂੰ ਕੋਈ ਇੱਦਾਂ ਕਹਿ ਦਿੰਦਾ ਹੁੰਦਾ ਸੀ ਨਾ ਕਿ ਅੱਛਾ ਤੇਰੇ ਘਰ ਇਹ ਸਭ ਨਹੀਂ ਬਣਦਾ ਹੁੰਦਾ, ਸਾਡੇ ਕਿੱਥੇ ਆਮ ਘਰਾਂ 'ਚ ਇਹ ਸਾਰੀਆਂ ਚੀਜ਼ਾਂ ਬਣਦੀਆਂ ਹੁੰਦੀਆਂ ਸੀ, ਸਾਡੇ ਵਰਗਿਆਂ ਨੇ ਤਾਂ ਜੋ ਮਿਲ ਗਿਆ ਉਹੀ ਖਾ ਲਿਆ, ਦਾਲ ਰੋਟੀ ਸਾਡੇ ਲਈ ਵਾਧੂ ਹੁੰਦੀ ਸੀ। ਪਰ ਉਹੀ ਗੱਲ, ਜਿਹੜਾ ਜਦੋਂ ਤੁਹਾਨੂੰ ਦੁਨੀਆ ਸਿਖਾਉਂਦੀ ਹੈ ਨਾ, ਉਹ ਥਪੇੜਿਆਂ ਨਾਲ ਸਿਖਾਉਂਦੀ ਹੈ। ਆਪਦੇ ਘਰ ਦੇ ਤਾਂ ਫਿਰ ਵੀ ਥੋੜ੍ਹਾ ਬਹੁਤਾ ਪਿਆਰ ਦੇ ਨਾਲ ਸਿਖਾ ਦਿੰਦੇ ਆ। ਅੱਜ ਮੈਨੂੰ ਤੁਹਾਡੇ ਹਰੇਕ ਚੀਜ਼ ਦੀ ਬਹੁਤ ਜ਼ਿਆਦਾ ਵੇਟ ਰਹੂਗੀ। ਇੱਥੇ ਮੈਂ ਇਹਦੇ ਜਿਹੜਾ ਸੀਗਾ ਆਪਣਾ ਲੈਟਸ ਹੁੰਦੀ ਆ, ਉਹ ਲਿਆਂਦੀ ਸੀ। ਵੈਸੇ ਤਾਂ ਬੰਦ ਗੋਭੀ ਵੀ ਲਿਆ ਕੇ ਪੱਤੇ ਪਾ ਸਕਦੇ ਆ, ਮੈਂ ਲੈਟਸ ਲੈ ਲਈ ਸੀ। ਇਹਦੇ ਉੱਤੇ ਮੈਂ ਲੈਮਨ ਜਿਹੜਾ ਸੀ ਉਹ ਸਕਵੀਜ਼ ਕਰਤਾ ਸੀਗਾ, ਨਿਚੋੜਤਾ ਸੀ ਅਤੇ ਉਹਦੇ ਉੱਤੇ ਮੈਂ ਪਿਆਜ਼ ਪਾ ਲਏ, ਵਿੱਚ ਮੈਂ ਪਾਲਕ ਦੇ ਪੱਤੇ ਪਾ ਲਏ ਕਿਉਂਕਿ ਮੈਨੂੰ ਲੱਗਾ ਕਿ ਇਹਨੂੰ ਸਜਾਉਣਾ ਬਹੁਤ ਜ਼ਰੂਰੀ ਹੈ। ਇੰਨੇ ਟਾਈਮ ਨੂੰ ਇੱਥੇ ਜਗਦੀਪ ਵੀ ਆ ਗਏ ਸੀ, ਪਰ ਬਹੁਤ ਵਧੀਆ ਲੱਗਾ ਸੀਗਾ। ਪਿਆਜ਼ ਪਿਊਜ਼ ਪਾ ਕੇ ਮੈਂ ਬਹੁਤ ਹੀ ਘੈਂਟ ਇਹਦੀ ਪ੍ਰੈਜੈਂਟੇਸ਼ਨ ਹੋਈ ਸੀ। ਸਭ ਤੋਂ ਜ਼ਿਆਦਾ ਇਹਦਾ ਟੇਸਟ ਵਧੀਆ ਸੀ ਅਤੇ ਜਿਹੜੀ ਮੇਰੀ ਰਸਮਲਾਈ ਵੀ ਬਣੀ ਸੀ, ਉਹਦੇ ਵਿੱਚ ਵੀ ਜਿਹੜਾ ਮਿੱਠਾ ਸੀ ਬਹੁਤ ਹੀ ਵਧੀਆ ਸੀਗਾ, ਨਾ ਬਹੁਤ ਜ਼ਿਆਦਾ ਮਿੱਠਾ ਸੀ ਨਾ ਘੱਟ ਮਿੱਠਾ ਸੀਗਾ। ਸੋ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਵਾ, ਤੁਹਾਨੂੰ ਮੇਰੇ ਫਾਦਰ ਬਾਰੇ ਜਾਣ ਕੇ ਕਿੱਦਾਂ ਦਾ ਲੱਗਿਆ, ਤੁਹਾਨੂੰ ਮੇਰੀ ਇਹ ਕੁਕਿੰਗ ਸਕਿੱਲ ਸਿੱਖਣ ਬਾਰੇ ਜਾਣ ਕੇ ਕਿਵੇਂ ਦਾ ਲੱਗਿਆ, ਮੇਰੀ ਲਾਈਫ ਬਾਰੇ ਜਾਣ ਕੇ ਤੁਹਾਨੂੰ ਕਿਵੇਂ ਦਾ ਲੱਗਿਆ। ਜੇ ਤੁਹਾਨੂੰ ਇਹ ਚੀਜ਼ਾਂ ਪਸੰਦ ਆਈਆਂ ਤਾਂ ਮੈਂ ਆਪਣੀ ਲਾਈਫ ਦੇ ਹੋਰ ਵੀ ਛੋਟੇ ਛੋਟੇ ਕਿੱਸੇ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰੂੰਗੀ, ਕਿਉਂਕਿ ਮੈਂ ਤੁਹਾਨੂੰ ਆਪਣੀ ਇੱਕ ਫੈਮਿਲੀ ਸਮਝਦੀ ਹਾਂ ਅਤੇ ਆਪਦੀ ਫੈਮਿਲੀ ਨਾਲ ਤਾਂ ਬੰਦਾ ਹਰ ਚੀਜ਼ ਸ਼ੇਅਰ ਕਰਦਾ। ਮੈਂ ਕਹਿੰਦੀ ਇਹ ਤੋਂ ਪਹਿਲਾਂ ਸਮਾਂ ਆਵੇ ਚੀਜ਼ਾਂ ਭੁੱਲ ਜਾਈਏ, ਕਿਉਂਕਿ ਸਟਰੈਸ ਦੇ ਨਾਲ ਇੰਨਾ ਕੁਛ ਭੁੱਲਦੇ ਜਾ ਰਹੇ ਹਾਂ ਹੌਲੀ ਹੌਲੀ। ਸੋ ਮੈਂ ਨਹੀਂ ਚਾਹੁੰਦੀ ਕੱਲ੍ਹ ਨੂੰ ਮਤਲਬ ਕਿ ਇਹ ਸਾਰੀਆਂ ਚੀਜ਼ਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਕੇ ਆਪਣੀ ਫੈਮਿਲੀ ਲਈ ਵੀ ਪ੍ਰੀਜ਼ਰਵ ਕਰ ਰਹੀ ਹਾਂ ਕਿ ਉਹਨਾਂ ਕੋਲ ਵੀ ਰਵੇ। ਸੋ ਬਾਰਬੀਕਿਊ ਨੂੰ ਮੈਨੂੰ ਜਿਹੜਾ ਜਲਾਉਣ ਦੇ ਉੱਤੇ ਕੋਲੇ ਨੂੰ ਹੀ ਨਾ ਦੋ ਘੰਟੇ ਲੱਗ ਜਾਂਦੇ, ਇਹ ਕੋਲਾ ਛੇਤੀ ਬਲਦਾ ਹੀ ਨਹੀਂ ਆ। ਨਾ ਤਾਂ ਇੱਥੇ ਮਿੱਟੀ ਦਾ ਤੇਲ ਹੈਗਾ, ਨਾ ਕੋਈ ਕੁਛ। ਔਰ ਦੂਸਰੀ ਗੱਲ ਮੈਂ ਤੁਹਾਨੂੰ ਦੱਸਾਂ, ਇਹਨੂੰ ਤੇ ਵੈਸੇ ਵੀ ਆਪਾਂ ਮਿੱਟੀ ਦੇ ਤੇਲ ਨਾਲ ਨਹੀਂ ਕਰ ਸਕਦੇ, ਫਿਰ ਮਿੱਟੀ ਦੇ ਤੇਲ ਦੀ ਸਮੈਲ, ਓ ਮਾਈ ਗੋਡ, ਇਹ ਸਭ ਤੋਂ ਜ਼ਿਆਦਾ ਮੇਰਾ ਲਹੂ ਇਹ ਪੀਂਦਾ ਜਦੋਂ ਮੈਂ ਬਾਰਬੀਕਿਊ 'ਚ ਕੋਲੇ ਨੂੰ ਬਾਲਦੀ ਹਾਂ। ਅਤੇ ਚਲੋ, ਇਹਨੀ ਜਿਹੜੀ ਮੈਰੀਨੇਸ਼ਨ ਬਹੁਤ ਹੀ ਵਧੀਆ ਹੋਇਆ ਸੀ, ਇਹਦਾ ਟੇਸਟ ਫਲੇਵਰ ਬਹੁਤ ਵਧੀਆ ਸੀ, ਕਿਉਂਕਿ ਇਹਦੇ ਜਿਹੜੇ ਕੱਟ ਲਾਏ ਸੀ, ਜਿਹੜਾ ਮਸਾਲਾ ਸੀ ਉਹਦੇ ਵਿੱਚ ਪੂਰੀ ਤਰ੍ਹਾਂ ਰਚ ਗਿਆ ਸੀ। ਬਾਕੀ ਮੈਨੂੰ ਤੁਹਾਡੇ ਕਮੈਂਟਾਂ ਦੀ ਬਹੁਤ ਵੇਟ ਰਹਿੰਦੀ ਆ, ਪਲੀਜ਼ ਮੈਨੂੰ ਜ਼ਰੂਰ ਦੱਸਿਓ, ਕਿਉਂਕਿ ਮੈਂ ਇਸੇ ਨਾਲ ਮੇਰਾ ਵੀ ਹੌਸਲਾ ਅਫਜ਼ਾਈ ਹੁੰਦੀ ਹੈ। ਔਰ ਇੱਕ ਮੈਂ ਤੁਹਾਡੇ ਅੱਗੇ ਛੋਟੀ ਜਿਹੀ ਰਿਕੁਐਸਟ ਹੋਰ ਕਰਨੀ ਆ, ਉਹ ਰਿਕੁਐਸਟ ਇਹ ਆ ਕਿ ਪਲੀਜ਼ ਮੇਰੇ ਜਿਹੜੇ ਵਲੋਗਸ ਆ ਉਹਨਾਂ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ, ਤਾਂ ਜੋ ਮੇਰਾ ਵੀ ਹੌਸਲਾ ਵਧੇ ਅਤੇ ਕੋਸ਼ਿਸ਼ ਕਰਾਂ ਵੱਧ ਤੋਂ ਵੱਧ ਵਧੀਆ ਚੀਜ਼ਾਂ ਤੁਹਾਡੇ ਲਈ ਲੈ ਕੇ ਆ ਸਕਾਂ। ਅਤੇ ਦੇਖੋ, ਫਾਈਨਲੀ ਇਹ ਬਣ ਕੇ ਰੈਡੀ ਸੀ। ਇਹਦੀ ਪ੍ਰੈਜੈਂਟੇਸ਼ਨ, ਜਗਦੀਪ ਤੇ ਬੜਾ ਹੀ ਖੁਸ਼ ਹੋ ਗਏ ਸੀ, ਕਿਉਂਕਿ ਇਟ ਫੀ ਵੀ ਇਹਦਾ ਫੀਲ ਇੱਦਾਂ ਸੀ ਜਿਵੇਂ ਕੋਈ ਰੈਸਟੋਰੈਂਟ ਹੁੰਦਾ। ਸੋ ਮੈਂ ਆਪਣੀ ਪੂਰੀ ਕੋਸ਼ਿਸ਼ ਕੀਤੀ ਕਿ ਉਹਨਾਂ ਨੂੰ ਉਹਨਾਂ ਦੇ ਬਰਥਡੇ ਦਾ ਬੈਸਟ ਗਿਫਟ ਦੇਵਾਂ।